ਕਈ ਦਿਲਾਂ ਦੇ ਜਾਨੀ ਤੁਰ ਗਏ, ਕਈ ਦਿਲਾਂ ਦੇ ਜਾਨੀ ਤੁਰ ਗਏ, ਕਈ ਸਮੇਂ ਦੇ ਹਾਣੀ ਤੁਰ ਗਏ, ਕਈ ਸਮੇਂ ਦੇ ਹਾਣੀ ਤੁਰ ਗਏ। ਜਿੱਥੇ ਗਏ ਨਾ ਕੋਈ ਵਾਪਸ ਮੁੜਦੇ, ਜਿੱਥੇ ਗਏ ਕੋਈ ਨਾ ਵਾਪਸ ਮੁੜਦੇ। ਸਭ ਆਪਣੀ ਆਪਣੀ ਲਿਖ ਕਹਾਣੀ ਤੁਰ ਗਏ, ਸਭ ਆਪਣੀ ਆਪਣੀ ਲਿਖ ਕਹਾਣੀ ਤੁਰ ਗਏ। ਕਈ ਦਿਲਾਂ ਦੀ ਧੜਕਣ ਬਣ ਗਏ, ਕਈ ਦਿਲਾਂ ਦੀ ਧੜਕਣ ਬਣ ਗਏ, ਕਈ ਅੱਖਾਂ ਦੀ ਰੜਕਣ ਬਣ ਗਏ, ਕਈ ਅੱਖਾਂ ਦੀ ਰੜਕਣ ਬਣ ਗਏ। ਕਈ ਲੋੜ ਪੈਣ 'ਤੇ ਖਰੇ ਨਹੀਂ ਉਤਰੇ, ਕਈ ਲੋੜ ਪੈਣ 'ਤੇ ਖਰੇ ਨਹੀਂ ਉਤਰੇ, ਕਈ ਦਿਲਾਂ ਦੇ ਨਿਕਲੇ ਲੁਤਰੇ, ਕਈ ਦਿਲਾਂ ਦੇ ਨਿਕਲੇ ਲੁਤਰੇ। ਅਸੀਂ ਬਣੇ ਸਹਾਰਾ ਜਿਨ੍ਹਾਂ ਬਾਹਾਂ ਦੇ, ਅਸੀਂ ਬਣੇ ਸਹਾਰਾ ਜਿਨ੍ਹਾਂ ਬਾਹਾਂ ਦੇ, ਉਹੀ ਕੰਡੇ ਬਣ ਗਏ ਸਾਡਿਆਂ ਰਾਹਾਂ ਦੇ, ਉਹੀ ਕੰਡੇ ਬਣ ਗਏ ਸਾਡਿਆਂ ਰਾਹਾਂ ਦੇ। ਅਸੀਂ ਮਾਣ ਹੈ ਰੱਖਿਆ ਨਾਤਿਆਂ ਦਾ, ਅਸੀਂ ਮਾਣ ਹੈ ਰੱਖਿਆ ਨਾਤਿਆਂ ਦਾ, ਉਹਨਾਂ ਘਾਣ ਹੈ ਕੀਤਾ ਜਜ਼ਬਾਤਿਆਂ ਦਾ, ਉਹਨਾਂ ਘਾਣ ਹੈ ਕੀਤਾ ਜਜ਼ਬਾਤਿਆਂ ਦਾ। ਕੀ ਗੱਲ ਸੁਣਾਈਏ ਜੀਵਨ ਦੀ, ਕੀ ਗੱਲ ਸੁਣਾਈਏ ਜੀਵਨ ਦੀ, ਹੁਣ ਉਮਰ ਹੈ ਜ਼ਖਮਾਂ ਨੂੰ ਸੀਵਣ ਦੀ, ਹੁਣ ਉਮਰ ਹੈ ਜ਼ਖਮਾਂ ਨੂੰ ਸੀਵਣ ਦੀ।